ਲੁਧਿਆਣੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਜਿਸ ਦੀ ਅਗਵਾਈ ਜਿਹੜੇ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਰ ਰਹੇ ਨੇ ਤੇ ਮਨੀਸ਼ ਸਿਸੋਦੀਆ ਦੇ ਨਾਲ ਇਹ ਸਾਰੇ ਰੋਡ ਸ਼ੋਅ ਕਰ ਰਹੇ ਨੇ। ਇਸ ਦੇ ਨਾਲ ਹੀ ਪੰਜਾਬ ਦੇ ਕੈਬਨਿਟ ਮੰਤਰੀ ਵੀ ਉੱਥੇ ਮੌਜੂਦ ਨੇ। ਤੁਸੀਂ ਇਸ ਬਾਰੇ ਕੀ ਕਹੋਗੇ?
ਵੱਡੀ ਗਿਣਤੀ 'ਚ ਆਪਾਂ ਦੇਖ ਰਹੇ ਹਾਂ ਕਿ ਅੱਜ ਰੋਡ ਸ਼ੋਅ 'ਚ ਸ਼ਾਮਲ ਹੋਏ ਲੁਧਿਆਣਾ 'ਚ ਔਰ ਬਹੁਤ ਇੱਕ ਭਰਵਾਂ ਹੰਗਾਰਾ।
ਜੀ।
ਭਰਵਾਂ ਹੰਗਾਰਾ ਤਾਂ ਦੇਖੋ ਜਦੋਂ ਨਤੀਜੇ ਆ ਗਏ ਉਦੋਂ ਮਿਲ ਗਿਆ, ਹੁਣ ਤਾਂ ਜਿੱਤ ਦਾ ਜਸ਼ਨ ਸੀ।
ਅਰਵਿੰਦ kejriwal ਨੂੰ ਲੈ ਕੇ ਜਿਹੜੇ ਕਿ ਆਪ ਸੁਪਰੀਮੋ ਨੇ, ਉਹਨਾਂ ਨੇ ਵੀ ਉਹਨਾਂ ਦੇ ਲਈ ਵੀ ਜਿਹੜੇ ਵਿਰੋਧੀ ਨੇ ਕਹਿ ਰਹੇ ਨੇ ਕਿ ਇਹ ਰਾਜ ਸਭਾ ਜਾਣਗੇ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਗੱਲ ਦੇ ਪਿੱਛੇ ਕਿੰਨੀ ਸੱਚਾਈ ਹੈ?
ਤੇ ਕਿੰਨਾ ਦੀ ਹੋ ਸਕਦੀ ਹੈ ਛੁੱਟੀ?
ਜੀ।
ਸੋ ਤਾਂ ਹੈ ਹੀ ਹੈ। ਜਿੱਥੋਂ ਤੱਕ ਸਵਾਲ ਆ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦਾ, ਉਹਨਾਂ ਨੇ ਸਾਫ਼ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਰਾਜ ਸਭਾ 'ਚ ਨਹੀਂ ਜਾ ਰਿਹਾ। ਉਹਨਾਂ ਨੇ ਸਾਫ਼ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਰਾਜ ਸਭਾ 'ਚ ਨਹੀਂ ਜਾ ਰਿਹਾ। ਜੋ ਅਰਵਿੰਦ kejriwal ਨੇ ਕਿਹਾ ਕਿ ਰਾਜ ਸਭਾ 'ਚ ਨਹੀਂ ਜਾ ਰਿਹਾ, ਉਹ ਤਾਂ ਉਹਨਾਂ ਨੇ ਐਲਾਨ ਤਾਂ ਕਰ ਹੀ ਦਿੱਤਾ, ਪਰ ਮੈਂ ਗੱਲ ਇਸ ਤੋਂ ਅੱਗੇ ਕਰਨੀ ਚਾਹੁੰਦਾ ਹਾਂ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਇਹ ਸਾਰੀ ਇਲੈਕਸ਼ਨ ਦੇ ਦੌਰਾਨ ਇਹ ਕਹਿੰਦੀਆਂ ਰਹੀਆਂ।
ਜੀ ਸੋ ਇੱਕ ਸਵਾਲ ਹੋਰ ਵੀ ਹੈ ਕਿ ਰਵਾਇਤੀਆਂ ਪਾਰਟੀਆਂ ਨਾਲੋਂ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹ ਕਿਵੇਂ ਵੱਖਰਾ ਹੈ, ਤਾਂ ਲੋਕ ਇਸ ਨੂੰ ਕਿਵੇਂ ਵੇਖਦੇ ਨੇ? ਕੀ ਉਹ ਪਸੰਦ ਆਇਆ ਲੋਕਾਂ ਨੂੰ ਵੀ ਇਹਨਾਂ ਦੇ ਕੰਮ ਕਰਨ ਦਾ ਤਰੀਕਾ?
ਆਮ ਆਦਮੀ ਪਾਰਟੀ ਦੇ ਕੰਮ ਕਰਨ ਦਾ ਢੰਗ ਤਰੀਕਾ ਪਸੰਦ ਆਇਆ, ਇਸੇ ਕਰਕੇ ਸਾਰੀਆਂ ਪਾਰਟੀਆਂ ਮੂਧੇ ਮੂੰਹ ਡਿੱਗੀਆਂ, ਆਪ ਨੂੰ ਐਡੀ ਵੱਡੀ ਜਿੱਤ ਹੋਈ ਹੈ।
ਸੋ ਹੁਣ ਅਸੀਂ ਸਾਰੇ ਦੇਖ ਰਹੇ ਹਾਂ ਕਿ ਚੋਣਾਂ ਤੋਂ ਬਾਅਦ ਜਿਹੜਾ ਹੈ ਅਕਾਲੀ ਤੇ ਭਾਜਪਾ ਦਾ ਗੱਠਜੋੜ ਵੀ ਜਿਹੜਾ ਹੈ ਉੱਭਰ ਕੇ ਸਾਹਮਣੇ ਆ ਰਿਹਾ ਹੈ, ਤਾਂ ਇਹ ਸ਼ਾਇਦ ਤੈਅ ਵੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਦਿੱਲੀ ਅਜੇ ਦੂਰ ਹੈ?
ਇਹ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਆਮ ਚੋਣਾਂ ਹੈਗੀਆਂ, ਉਹਨਾਂ ਵਿੱਚ ਜਿੱਤ ਹਾਰ ਦੇ ਫੈਸਲੇ ਦੀ ਗੱਲ ਜੇ ਆਪਾਂ ਕਰਦੇ ਹਾਂ ਤਾਂ akalidal ਤੇ ਭਾਜਪਾ ਰਲ ਕੇ ਇਲੈਕਸ਼ਨ ਲੜਨਗੇ।
ਜੀ। ਸੋ ਇੱਕ ਸਵਾਲ ਹੋਰ ਉੱਭਰ ਕੇ ਸਾਹਮਣੇ ਆ ਰਿਹਾ ਜਿੱਥੇ ਕਿ ਕੀ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਪੰਜਾਬੀਆਂ ਨੇ ਸਿੱਖ ਹਿੰਦੂ ਦੇ ਜਿਹੜੇ ਪੱਤੇ ਨੂੰ ਸਿਰੇ ਤੋਂ ਨਕਾਰਿਆ, ਤੁਸੀਂ ਕੀ ਕਹੋਗੇ ਇਸ ਬਾਰੇ?
ਉੱਥੇ ਵੋਟਾਂ ਲੁਧਿਆਣੇ ਵਾਲਿਆਂ ਨੇ ਪਾਈ ਹੈ ਨਾ, ਕਿਸੇ ਬਾਹਰਲੇ ਨੇ ਤਾਂ ਪਾਈ ਨਹੀਂ। ਸੋ ਲੋਕਾਂ ਨੇ ਜਿਹੜਾ ਕਿਸੇ ਦਾ ਇਹ ਵਹਿਮ ਹੋਏਗਾ ਪੋਲੀਟੀਕਲ ਪਾਰਟੀ ਦੀ ਲੀਡਰਸ਼ਿਪ ਦਾ ਕਿ ਸ਼ਾਇਦ ਹੁਣ ਕੌਮੀ ਪੱਧਰ ਤੇ ਕੋਈ ਇਦਾਂ ਦੀ ਚਰਚਾ ਚੱਲ ਰਹੀ ਹੈ, ਹਿੰਦੂ ਪੱਤਾ ਖੇਡ ਕੇ ਵੋਟਾਂ ਲਈਆਂ ਜਾ ਸਕਦੀਆਂ।
ਸੂਬਾ ਸਰਕਾਰ ਤੇ ਆਮ ਆਦਮੀ ਪਾਰਟੀ ਤੇ ਕਿ ਇਹਨਾਂ ਨੇ ਜਿਹੜੀ ਹੈ ਜ਼ੋਰ ਅਜਮਾਇਸ਼ ਕੀਤੀ ਹੈ, ਇਹ ਚੋਣ ਨਤੀਜੇ ਜਿਹੜੇ ਗਲਤ ਨੇ, ਅਸੀਂ ਇਸ ਦਾ ਵਿਰੋਧ ਕਰਦੇ ਹਾਂ, ਤਾਂ ਉਹ ਕਹਿਣਗੇ ਇਸ ਦੀ ਕੰਪਲੇਂਟ ਵੀ ਕਰਨਗੇ, ਦੋਸ਼ ਵੀ ਕਾਫੀ ਲਗਾਏ ਨੇ। ਤੁਸੀਂ ਕੀ ਕਹੋਗੇ ਇਸ ਬਾਰੇ? ਇਲਜ਼ਾਮ ਲਗਾਏ ਗਏ ਨੇ ਸੂਬਾ ਸਰਕਾਰ ਤੇ ਆਮ ਆਦਮੀ ਪਾਰਟੀ ਤੇ ਕਿ ਇਹਨਾਂ ਨੇ ਜਿਹੜੀ ਹੈ ਜ਼ੋਰ ਅਜਮਾਇਸ਼ ਕੀਤੀ ਹੈ, ਇਹ ਚੋਣ ਨਤੀਜੇ ਜਿਹੜੇ ਗਲਤ ਨੇ, ਅਸੀਂ ਇਸ ਦਾ ਵਿਰੋਧ ਕਰਦੇ ਹਾਂ, ਤਾਂ ਉਹ ਕਹਿਣਗੇ ਇਸ ਦੀ ਕੰਪਲੇਂਟ ਵੀ ਕਰਨਗੇ, ਦੋਸ਼ ਵੀ ਕਾਫੀ ਲਗਾਏ ਨੇ। ਤੁਸੀਂ ਕੀ ਕਹੋਗੇ ਇਸ ਬਾਰੇ?
ਭਾਜਪਾ ਤੇ congress ਯਾਨੀ ਨਦੀ ਦੇ ਦੋ ਕਿਨਾਰੇ, ਇੱਕ ਦੂਜੇ ਪਾਸੇ ਇੱਕ ਦੂਜੇ ਪਾਸੇ, ਕਦੇ ਇਕੱਠੇ ਨਹੀਂ ਹੋ ਸਕਦੇ। ਪਰ ਹੁਣ ਜਿੱਤ ਤੋਂ ਬਾਅਦ ਜਿਹੜੀ ਬੋਲੀ ਬੋਲੀ ਜਾ ਰਹੀ ਹੈ ਆਪ ਬਾਰੇ, ਉਹ ਬੋਲੀ ਇੱਕੋ ਹੈ।
ਜੀ।
ਉਹ ਵੀ ਕਹਿ ਰਿਹਾ ਕਿ ਤਾਕਤ ਦੀ ਦੁਰਵਰਤੋਂ ਹੋ ਰਹੀ ਹੈ, ਭਾਜਪਾ ਵੀ ਕਹਿ ਰਹੀ ਹੈ ਤਾਕਤ ਦੀ ਦੁਰਵਰਤੋਂ ਹੋ ਰਹੀ ਹੈ, ਸ਼ਿਕਾਇਤ ਦੀ ਵਰਤੋਂ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅੱਜ ਪੰਜਾਬ ਦੇ ਸਿਆਸੀ ਤੇ ਅਹਿਮ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਸਿਆਸੀ ਤੇ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ ਬੀਬਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ ਆਪਾਂ ਜ਼ਿਕਰ ਕਰ ਰਹੇ ਹਾਂ, ਲਓ ਸਵਾਲ।
ਜੀ, ਸੋ ਅਸੀਂ ਜਿਹੜਾ ਅਹਿਮ ਮੁੱਦਾ ਅਸੀਂ ਸਾਰੇ ਜਾਣਦੇ ਹਾਂ ਕਿ ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ। ਸੋ ਇਸ ਨੂੰ ਲੈ ਕੇ ਹੀ ਸਵਾਲ ਹੈ ਕਿ ਅੱਜ ਜਿਹੜਾ ਹੈ ਲੁਧਿਆਣੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਜਿਸ ਦੀ ਅਗਵਾਈ ਜਿਹੜੇ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਰ ਰਹੇ ਨੇ ਤੇ ਮਨੀਸ਼ ਸਿਸੋਦੀਆ ਦੇ ਨਾਲ ਇਹ ਸਾਰੇ ਰੋਡ ਸ਼ੋਅ ਕਰ ਰਹੇ ਨੇ। ਇਸ ਦੇ ਨਾਲ ਹੀ ਪੰਜਾਬ ਦੇ ਕੈਬਨਿਟ ਮੰਤਰੀ ਵੀ ਉੱਥੇ ਮੌਜੂਦ ਨੇ। ਤੁਸੀਂ ਇਸ ਬਾਰੇ ਕੀ ਕਹੋਗੇ?
ਦੇਖੋ, ਲੁਧਿਆਣਾ ਪੱਛਮੀ ਦੀ ਜਿਹੜੀ ਸੀਟ ਦੇ ਨਤੀਜੇ ਆਏ ਆ ਉਸ ਨੇ ਪੰਜਾਬ ਦੀ ਰਾਜਨੀਤੀ 'ਚ ਵੱਡੀ ਪੱਧਰ ਤੇ ਇੱਕ ਤਬਦੀਲੀ ਦਾ ਸੰਕੇਤ ਦਿੱਤਾ ਹੈ।
ਜੀ, ਜੀ।
ਤੇ ਹੁਣ ਜਦੋਂ ਇੰਨੀ ਸ਼ਾਨ ਨਾਲ ਜਿੱਤੀ ਆਮ ਆਦਮੀ ਪਾਰਟੀ, ਤਾਂ ਸੁਭਾਵਿਕ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਇਹ ਜਿੱਤ ਦਾ ਵੱਡਾ ਸਭ ਤੋਂ ਸਿਹਰਾ ਉਹਨਾਂ ਦੇ ਸਿਰ ਵੱਜਦਾ ਹੈ।
ਜੀ।
ਇਸੇ ਤਰੀਕੇ ਦੇ ਨਾਲ ਜਿਹੜਾ ਉੱਥੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਨੀਸ਼ ਸਿਸੋਦੀਆ ਜੀ, ਪੰਜਾਬ ਆਪ ਦੇ ਪ੍ਰਧਾਨ ਅਮਨ ਅਰੋੜਾ, ਕਈ ਕੈਬਨਿਟ ਮੰਤਰੀ, ਵਿਧਾਇਕ, ਵੱਡੀ ਗਿਣਤੀ 'ਚ ਆਪਾਂ ਦੇਖ ਰਹੇ ਹਾਂ ਕਿ ਅੱਜ ਰੋਡ ਸ਼ੋਅ 'ਚ ਸ਼ਾਮਲ ਹੋਏ ਲੁਧਿਆਣਾ 'ਚ ਔਰ ਬਹੁਤ ਇੱਕ ਭਰਵਾਂ ਹੁੰਗਾਰਾ।
ਜੀ।
ਭਰਵਾਂ ਹੁੰਗਾਰਾ ਤਾਂ ਦੇਖੋ ਜਦੋਂ ਨਤੀਜੇ ਆ ਗਏ ਉਦੋਂ ਹੀ ਮਿਲ ਗਿਆ, ਹੁਣ ਤਾਂ ਜਿੱਤ ਦਾ ਜਸ਼ਨ ਸੀ। ਜਿੱਤ ਦੇ ਜਸ਼ਨ ਦਾ ਸਾਰੀਆਂ ਧਿਰਾਂ ਜਿਹੜੇ ਕਦੇ ਨਹੀਂ ਵੀ ਆਉਂਦੇ ਉਹ ਵੀ ਸ਼ਾਮਲ ਹੁੰਦੇ ਆ। ਸੋ ਅੱਜ ਵੱਡਾ ਇੱਕ ਰੋਡ ਸ਼ੋਅ ਲੁਧਿਆਣਾ 'ਚ ਕੀਤਾ ਗਿਆ ਪਾਰਟੀ ਵੱਲੋਂ, ਜਿਹਦੀ ਅਗਵਾਈ ਸਿਸੋਦੀਆ, ਮੁੱਖ ਮੰਤਰੀ ਭਗਵੰਤ ਮਾਨ, ਪਾਰਟੀ ਦੀ ਲੀਡਰਸ਼ਿਪ ਤੇ ਜਿਹੜੇ ਅੱਜ ਦੇ ਹੀਰੋ ਹੈ ਜਿਹਨਾਂ ਨੇ ਇਲੈਕਸ਼ਨ ਜਿੱਤੀ ਹੈ ਸੰਜੀਵ ਅਰੋੜਾ, ਉਹ ਤਾਂ ਹਨ ਹੀ ਹਨ। ਸੋ ਇੱਕ ਸੁਨੇਹਾ ਦਿੱਤਾ ਲੁਧਿਆਣੇ ਵਾਲਿਆਂ ਨੂੰ, ਜਿੱਥੇ ਤਾਂ ਉਹਨਾਂ ਨੇ ਧੰਨਵਾਦ ਕੀਤਾ ਵੋਟਰਾਂ ਦਾ ਕਿ ਤੁਸੀਂ ਐਡਾ ਵੱਡਾ ਹੁੰਗਾਰਾ ਭਰਿਆ।
ਜੀ।
ਤੇ ਨਾਲ ਹੀ ਮੈਂ ਸੁਣਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਕਿ ਦੇਖੋ ਅਸੀਂ ਤੁਹਾਡੇ ਵਿੱਚੋਂ ਹੀ ਆ, ਤੁਹਾਡੇ ਨਾਲ ਹੀ ਰਹਿਣਾ, ਆਪੇ ਇਦਾਂ ਜਿਹੜਾ ਕਿ ਡਟ ਕੇ ਇੱਕ ਦੂਜੇ ਦੇ ਸਹਿਯੋਗ ਨਾਲ ਪੰਜਾਬ ਦੀ ਬਿਹਤਰੀ ਲਈ ਕੰਮ ਕਰਦੇ ਰਹੀਏ ਔਰ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਇੱਕ ਚੰਗਾ ਸੁਨੇਹਾ ਜਾਏਗਾ।
ਜੀ।
ਸੋ ਪਾਰਟੀ ਦੇ, ਸਰਕਾਰ ਦੇ ਹੌਸਲੇ ਬੁਲੰਦ ਹੋਏ ਹੋਏ ਹੈ ਤੇ ਨਾਲ ਲੀਡਰਸ਼ਿਪ ਨੇ ਲੁਧਿਆਣਾ ਵਾਸੀਆਂ ਨੂੰ ਤਕੜਾ ਥਾਪੜਾ ਵੀ ਦਿੱਤਾ ਹੈ ਕਿ ਧੰਨਵਾਦ ਤੁਹਾਡਾ, ਐਡਾ ਵਧੀਆ ਤੁਸੀਂ ਹੁੰਗਾਰਾ ਭਰਿਆ, ਪਾਰਟੀ ਦੀ ਸ਼ਾਨ ਬਣਾਈ ਹੈ। ਜੀ।
ਜੀ, ਸੋ ਇਸ ਤੋਂ ਅਗਲਾ ਸਵਾਲ ਇਹ ਹੈ ਕਿ ਜਿਹੜਾ ਹੈ ਸੰਜੀਵ ਅਰੋੜਾ ਦੀ ਜਿੱਤ ਨੇ ਸਿਆਸੀ ਸਮੀਕਰਨ ਕਿਵੇਂ ਬਦਲੇ ਨੇ?
ਸੰਜੀਵ ਅਰੋੜਾ ਨੇ ਤਾਂ ਆਪਾਂ ਜਿੱਦਾਂ ਗਰਾਊਂਡ ਜਾਂਦੇ ਹਾਂ, ਬੱਚੇ ਇੱਕ ਚੱਕਰ ਚੁੰਡਾ ਜਾਂ ਕੀ ਕਹਿੰਦੇ ਹਨ ਹੁੰਦਾ, ਜਿਹਦੇ ਚੱਕਰ ਕੱਢਦੇ ਆ ਬੱਚੇ, ਹੇਠਾਂ ਉੱਪਰ ਘੁੰਮਦਾ ਹੈ।
ਜੀ।
ਸੰਜੀਵ ਅਰੋੜਾ ਦੀ ਜਿੱਤ ਨੇ ਤਾਂ ਘੁਮਾ ਕੇ ਰੱਖਤੀ ਪੰਜਾਬ ਦੀ ਸਿਆਸਤ ਨੂੰ। ਹੁਣ ਜੇ ਦੇਖਿਆ ਜਾਵੇ ਤਾਂ ਸੰਜੀਵ ਅਰੋੜਾ ਬਾਰੇ ਇਹ ਤੈਅ ਹੀ ਹੈ ਕਿ ਉਹ ਪੰਜਾਬ ਮੰਤਰੀ ਮੰਡਲ ਜੁਆਇਨ ਕਰ ਰਿਹਾ ਹੈ। ਪੰਜਾਬ ਮੰਤਰੀ ਮੰਡਲ ਜਦੋਂ ਜੁਆਇਨ ਕਰ ਰਿਹਾ ਤੇ ਨਾਲ ਇਹ ਵੀ ਤੈਅ ਹੋ ਗਿਆ ਕਿ ਕੈਬਨਿਟ ਦੇ ਵਿੱਚ ਵੀ ਤਬਦੀਲੀਆਂ ਆਉਣੀਆਂ ਹੋਣੀਆਂ ਨੇ, ਮੰਤਰੀਆਂ ਦੀ ਕਈਆਂ ਦੀ ਛਾਂਟੀ ਹੋ ਸਕਦੀ ਹੈ।
ਜੀ।
ਪਰਫਾਰਮੈਂਸ ਦੇਖੀ ਜਾਏਗੀ, ਜਿਹੜੇ ਕੈਬਨਿਟ ਮੰਤਰੀਆਂ ਦੀ ਪਰਫਾਰਮੈਂਸ ਅੱਛੀ ਨਹੀਂ ਹੋਏਗੀ, ਉਹਨਾਂ ਨੂੰ ਜਾਣਾ ਵੀ ਪੈ ਸਕਦਾ ਹੈ।
ਜੀ ਜੀ।
ਸੋ ਸੰਜੀਵ ਅਰੋੜਾ ਨੇ ਪੰਜਾਬ ਦੀ ਰਾਜਨੀਤੀ ਨੂੰ ਪੰਜਾਬ ਦੇ ਅੰਦਰ ਤੇ ਆਪਦੀ ਪਾਰਟੀ ਦੇ ਅੰਦਰ ਤੇ ਬਾਹਰ ਇੱਕ ਵੱਡਾ ਸੁਨੇਹਾ ਦਿੱਤਾ ਤਬਦੀਲੀਆਂ ਦਾ, ਮੰਤਰੀ ਮੰਡਲ ਤਬਦੀਲੀ, ਪੋਲਿਟਿਕਸ ਤਬਦੀਲੀ, ਇਸੇ ਤਰੀਕੇ ਦੇ ਨਾਲ ਦੂਜੀਆਂ ਪਾਰਟੀਆਂ 'ਚ ਵੱਡੀ ਪੱਧਰ ਤੇ ਉਥਲ ਪੁਥਲ। ਜਾਣੀ ਲੁਧਿਆਣਾ ਪੱਛਮੀ ਦੀ ਜਿੱਤ ਕੀ ਆਈ ਆਪ ਲਈ ਕਿ ਘਮਸਾਨ ਮਚ ਗਿਆ ਪੰਜਾਬ ਦੀ ਮੌਜੂਦਾ ਰਾਜਨੀਤੀ 'ਚ। ਜੀ।
ਜੀ। ਸੋ ਤੁਸੀਂ ਗੱਲ ਕੀਤੀ ਹੈ ਕਿ ਸੰਜੀਵ ਅਰੋੜਾ ਕੈਬਨਿਟ ਵਿੱਚ ਜਾ ਸਕਦੇ ਨੇ, ਕਿ ਇਸ ਦੇ ਨਾਲ ਅਸੀਂ ਇਹ ਪੁੱਛਣਾ ਚਾਹਾਂਗੇ ਕਿ ਕੈਬਨਿਟ ਜਿਹੜੇ ਮੰਤਰੀ ਨੇ ਉਹਨਾਂ ਦੇ ਵਿੱਚੋਂ ਕਿਸੇ ਦੀ ਛੁੱਟੀ ਹੋ ਸਕਦੀ ਹੈ? ਤੇ ਇਸ ਦੇ ਨਾਲ ਇੱਕ ਸਵਾਲ ਹੋਰ ਵੀ ਹੈ ਕਿ ਅਰਵਿੰਦ kejriwal ਨੂੰ ਲੈ ਕੇ ਜਿਹੜੇ ਕਿ ਆਪ ਸੁਪਰੀਮੋ ਨੇ, ਉਹਨਾਂ ਨੇ ਵੀ ਉਹਨਾਂ ਦੇ ਲਈ ਵੀ ਜਿਹੜੇ ਵਿਰੋਧੀ ਨੇ ਕਹਿ ਰਹੇ ਨੇ ਕਿ ਇਹ ਰਾਜ ਸਭਾ ਜਾਣਗੇ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਗੱਲ ਦੇ ਪਿੱਛੇ ਕਿੰਨੀ ਕੁ ਸੱਚਾਈ ਹੈ?
ਦੇਖੋ, ਦੋ ਵੱਖਰੇ ਵੱਖਰੇ ਸਵਾਲ ਆ ਜਿਨ੍ਹਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ।
ਜੀ
ਜਿੱਥੋਂ ਤੱਕ ਸਵਾਲ ਹੈ ਕੈਬਨਿਟ ਤਬਦੀਲੀ ਦਾ, ਉਹ ਤਾਂ ਤੈਅ ਹੈ, ਹੋਏਗੀ ਹੋਏਗੀ।
ਜੀ ਹੂੰ
ਕੌਣ ਜਾਏਗਾ, ਕੌਣ ਰਹੇਗਾ, ਇਹਦਾ ਫੈਸਲਾ ਤਾਂ ਜਿਹੜੀ ਪਾਰਟੀ ਦੀ ਸੁਪਰੀਮ ਲੀਡਰਸ਼ਿਪ ਹੈ, ਅਰਵਿੰਦ kejriwal ਹੈ, ਦੂਜੇ ਹੈ ਮੁੱਖ ਮੰਤਰੀ bhagwantmann ਹੈ, ਉਹ ਰਲ ਕੇ ਤੈਅ ਕਰਨਗੇ ਕਿ ਕਿਹਦਾ ਅਧਿਕਾਰ ਹੈ ਕੈਬਨਿਟ 'ਚ ਰਹਿਣ ਦਾ ਤੇ ਕਿੰਨਾ ਦੀ ਹੋ ਸਕਦੀ ਹੈ ਛੁੱਟੀ।
ਜੀ ਜੀ।
ਸੋ ਤਾਂ ਹੈ ਹੀ ਹੈ। ਜਿੱਥੋਂ ਤੱਕ ਸਵਾਲ ਆ aamadmiparty ਦੇ ਸੁਪਰੀਮੋ ਅਰਵਿੰਦ kejriwal ਦਾ, ਉਹਨਾਂ ਨੇ ਸਾਫ਼ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਰਾਜ ਸਭਾ 'ਚ ਨਹੀਂ ਜਾ ਰਿਹਾ।
ਹੂੰ ਜੀ।
ਜਾਣੀ ਜੋ ਅਰਵਿੰਦ kejriwal ਨੇ ਕਿਹਾ ਕਿ ਰਾਜ ਸਭਾ 'ਚ ਨਹੀਂ ਜਾ ਰਿਹਾ, ਉਹ ਤਾਂ ਉਹਨਾਂ ਨੇ ਐਲਾਨ ਤਾਂ ਕਰ ਹੀ ਦਿੱਤਾ, ਪਰ ਮੈਂ ਗੱਲ ਇਸ ਤੋਂ ਅੱਗੇ ਕਰਨੀ ਚਾਹੁੰਦਾ ਹਾਂ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਇਹ ਸਾਰੀ ਇਲੈਕਸ਼ਨ ਦੇ ਦੌਰਾਨ ਇਹ ਕਹਿੰਦੀਆਂ ਰਹੀਆਂ ਕਿ ਜੀ ਇਹ ਸੀਟ ਖਾਲੀ ਹੋ ਰਹੀ ਹੈ, ਅਰੋੜਾ ਸਾਹਿਬ ਰਾਜ ਸਭਾ ਤੋਂ ਇਸ ਕਰਕੇ ਵਾਪਸ ਬੁਲਾਏ ਗਏ ਹੈ, ਕਿਉਂਕਿ ਅਰਵਿੰਦ kejriwal ਨੂੰ ਭੇਜਣਾ ਹੈ ਰਾਜ ਸਭਾ 'ਚ।
ਹੂੰ ਜੀ ਹੂੰ ਜੀ
ਜਾਣੀ ਬਦਕਿਸਮਤੀ ਕਹਿ ਲਓ ਤੁਸੀਂ ਜਾਂ ਵੱਡੇ ਸਵਾਲ ਕਹਿ ਲਓ ਸਮੁੱਚੀਆਂ ਵਿਰੋਧੀ ਧਿਰਾਂ ਤੇ, ਇੱਕ ਦੀ ਗੱਲ ਨਹੀਂ, ਤੇ congress ਹੈ, akalidal ਹੈ, ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਭਾਜਪਾ ਹੈ, ਈਵਨ ਮੀਡੀਆ ਦਾ ਵੀ ਕਾਫੀ ਵੱਡਾ ਹਿੱਸਾ, ਲਗਾਤਾਰ ਇਸ ਗੱਲ ਤੇ ਜ਼ੋਰ ਅਜ਼ਮਾਈ ਕਿ ਜੀ ਇਹ ਸੀਟ ਇਸ ਕਰਕੇ ਲੜਾਈ ਲੜੀ ਜਾ ਰਹੀ ਹੈ, ਸਾਰਾ ਜ਼ੋਰ ਇਸ ਕਰਕੇ ਲੱਗ ਰਿਹਾ। ਕਹਿੰਦੇ ਜੇ ਕਿਤੇ ਸੀਟ ਹਾਰ ਗਏ ਤਾਂ ਅਰਵਿੰਦ kejriwal ਦਾ ਕੀ ਬਣੇਗਾ, ਅਰਵਿੰਦ kejriwal ਕਿੱਦਾਂ ਜਾਏਗਾ ਰਾਜ ਸਭਾ? ਹੁਣ ਅਰਵਿੰਦ kejriwal ਨੇ ਕਹਿਤਾ ਕਿ ਮੈਂ ਤਾਂ ਭਾਈ ਸਾਹਿਬ ਰਾਜ ਸਭਾ 'ਚ ਨਹੀਂ ਜਾ ਰਿਹਾ।
ਜੀ।
ਸਮੁੱਚੀਆਂ ਵਿਰੋਧੀ ਧਿਰਾਂ ਦੇ ਏਜੰਡੇ ਦੀ ਫੂਕ ਨਿਕਲ ਗਈ ਕਿ ਨਹੀਂ ਨਿਕਲ ਗਈ?
ਹੂੰ।
ਜਾਣੀ ਜਿਹੜੀਆਂ ਰਾਜਸੀ ਧਿਰਾਂ ਨੇ ਸਾਰੀ ਲੜਾਈ ਇਸੇ ਮੁੱਦੇ ਤੇ ਲੜੀ ਕਿ ਅਰਵਿੰਦ kejriwal ਨੂੰ ਰਾਜ ਸਭਾ ਭੇਜਣ ਲਈ ਸਾਰਾ ਇਹ ਢੰਡਮਾ ਰਚਿਆ ਗਿਆ, ਉਸੇ ਨੇਤਾ ਨੇ ਕਹਿਤਾ ਕਿ ਮੈਂ ਤਾਂ ਜਾ ਹੀ ਨਹੀਂ ਰਿਹਾ।
ਜੀ। ਹੂੰ।
ਸੋ ਅੰਦਾਜ਼ਾ ਲਾ ਲਓ, ਜੇ ਵਿਰੋਧੀ ਧਿਰਾਂ ਮੂੰਹ ਤੇ ਮੂੰਹ ਡਿੱਗੀਆਂ ਤਾਂ ਡਿੱਗਣ ਦੇ ਕਾਬਲ ਸੀ, ਜਿਹੜੀਆਂ ਇਹੀ ਨਹੀਂ ਅੰਦਾਜ਼ਾ ਲਾ ਸਕੀਆਂ ਕਿ ਲੜਾਈ ਕਿਉਂ ਲੜੀ ਜਾ ਰਹੀ ਹੈ, ਅਰਵਿੰਦ kejriwal ਕਰਕੇ ਲੜੀ ਜਾ ਰਹੀ ਹੈ, ਕੋਈ ਏਜੰਡਾ ਹੋਰ ਹੈ।
ਜੀ।
ਸੋ ਵਿਰੋਧੀ ਧਿਰਾਂ ਨਾਲ ਜੋ ਵਾਪਰਿਆ ਸੁਭਾਵਿਕ ਸੀ। ਮੇਰਾ ਖਿਆਲ ਹੈ ਇਸੇ ਕਰਕੇ ਸਾਰਿਆਂ ਨੂੰ ਬੁਰੀ ਤਰ੍ਹਾਂ ਹਾਰ ਹੋਈ ਹੈ।
ਜੀ।
ਗਿਣਤੀਆਂ ਮਿਣਤੀਆਂ ਇਸ ਗੱਲ ਤੇ ਲੱਗੀਆਂ, ਕੋਈ ਕਹਿੰਦਾ ਜੀ ਮੈਨੂੰ ਥੋੜ੍ਹੀਆਂ ਵੋਟਾਂ ਵੱਧ ਮਿਲ ਗਈਆਂ, ਕੋਈ ਕਹਿੰਦਾ ਘੱਟ ਮਿਲ ਗਈਆਂ, ਕੋਈ ਕਹਿੰਦਾ ਸਤਾਈ 'ਚ ਦੇਖਾਂਗੇ, ਕਿਉਂਕਿ ਰਾਜਸੀ ਧਿਰਾਂ ਕੋਲੇ ਕਹਿਣ ਨੂੰ ਬਹੁਤ ਕੁਝ ਹੁੰਦਾ ਹੈ, ਪਰ ਅਰਵਿੰਦ kejriwal ਦੇ ਕਮੈਂਟ ਨੇ ਇੱਕ ਗੱਲ ਤੈਅ ਕਰ ਦਿੱਤੀ ਕਿ ਪੂਰੀ ਇਲੈਕਸ਼ਨ ਦੇ ਦੌਰਾਨ ਵਿਰੋਧੀ ਧਿਰਾਂ ਇਹ ਸਮਝ ਨਹੀਂ ਸਕੀਆਂ ਕਿ ਅਰਵਿੰਦ kejriwal ਰਾਜ ਸਭਾ 'ਚ ਨਹੀਂ ਜਾਣਗੇ।
ਜੀ। ਹੂੰ। ਜੀ।
ਜੀ।
ਜੀ। ਸੋ ਇੱਕ ਸਵਾਲ ਹੋਰ ਵੀ ਹੈ ਕਿ ਰਵਾਇਤੀ ਪਾਰਟੀਆਂ ਨਾਲੋਂ ਜਿਹੜਾ aamadmiparty ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹ ਕਿਵੇਂ ਵੱਖਰਾ ਹੈ ਤੇ ਲੋਕ ਇਸ ਨੂੰ ਕਿਵੇਂ ਵੇਖਦੇ ਨੇ? ਕੀ ਉਹ ਪਸੰਦ ਆਇਆ ਲੋਕਾਂ ਨੂੰ ਵੀ ਇਹਨਾਂ ਦੇ ਕੰਮ ਕਰਨ ਦਾ ਤਰੀਕਾ?
ਦੇਖੋ, ਲੱਗਦਾ ਤਾਂ ਇਹੀ ਹੈ ਜੋ ਲੁਧਿਆਣੇ ਦੇ ਲੋਕਾਂ ਨੇ ਫਤਵਾ ਦਿੱਤਾ ਹੈ ਉਹਦੇ ਤੋਂ ਇਹੀ ਲੱਗ ਰਿਹਾ ਕਿ aamadmiparty ਦੇ ਕੰਮ ਕਰਨ ਦਾ ਢੰਗ ਤਰੀਕਾ ਪਸੰਦ ਆਇਆ, ਇਸੇ ਕਰਕੇ ਸਾਰੀਆਂ ਪਾਰਟੀਆਂ ਮੂਧੇ ਮੂੰਹ ਡਿੱਗੀਆਂ, ਆਪ ਨੂੰ ਐਡੀ ਵੱਡੀ ਜਿੱਤ ਹੋਈ ਹੈ।
ਜੀ। ਜੀ।
ਤਰੀਕਾ ਕਿਉਂ ਵੱਖਰਾ? ਤਰੀਕੇ ਦੀ ਜੇ ਆਪਾਂ ਇੱਕ ਮੈਂ ਛੋਟੀ ਜਿਹੀ ਐਗਜ਼ਾਮਪਲ ਦੇਣਾ, ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ congress ਦੇ ਜਿਹੜੇ ਪ੍ਰਧਾਨ ਆ rajawarring, ਉਹਨਾਂ ਨੇ ਇੱਕ ਬਿਆਨ ਦਿੱਤਾ ਪੋਲੀਟੀਕਲ ਤੌਰ ਤੇ ਕਿ ਕੋਈ ਵੀ ਸੀਟ, ਕੋਈ ਵੀ ਹਲਕਾ ਕਿਸੇ ਦੀ ਜੱਦੀ ਜਾਇਦਾਦ ਨਹੀਂ ਹੁੰਦੀ, ਯਾਨੀ ਕਿਸੇ ਵੇਲੇ ਵੀ ਬਦਲਿਆ ਜਾ ਸਕਦਾ।
ਜੀ। ਜੀ।
ਇਹ ਨਹੀਂ ਹੈ ਵੀ ਕੱਲ੍ਹ ਕੇ ਤੋਂ ਕੋਈ ਵਿਧਾਇਕ ਦਾ ਉਮੀਦਵਾਰ ਹੈ ਜਾਂ ਰਾਜ ਸਭਾ ਦਾ ਉਮੀਦਵਾਰ ਹੈ ਜਾਂ ਪਾਰਲੀਮੈਂਟ ਦਾ, ਲੋਕ ਸਭਾ ਦਾ ਉਮੀਦਵਾਰ ਹੈ, ਉਹੀ ਰਹੇਗਾ। ਕਹਿੰਦੇ ਕੋਈ ਕਬਜ਼ਾ ਨਹੀਂ, ਕਦੇ ਹੀ ਬਦਲੇ ਜਾ ਸਕਦੇ ਆ।
ਜੀ।
ਜਿਹੜੀ ਗੱਲ rajawarring ਹੁਣ ਕਹਿ ਰਿਹਾ ਹਾਰਨ ਤੋਂ ਬਾਅਦ, aamadmiparty ਨੇ ਪਹਿਲਾਂ ਪ੍ਰੈਕਟੀਕਲੀ ਕਰਕੇ ਦਿਖਾਇਆ।
ਹੂੰ। ਜੀ।
ਪੰਜਾਬ 'ਚ ਕਈ ਵਿਧਾਇਕ ਹੈ ਜਿਹੜੇ ਪਹਿਲਾਂ ਕੈਬਨਿਟ 'ਚ ਲਏ ਗਏ, ਫਿਰ ਉਹਨਾਂ ਦੀ ਪਰਫਾਰਮੈਂਸ ਅੱਛੀ ਨਹੀਂ ਸੀ, ਉਹਨਾਂ ਦੇ ਦੋਸ਼ ਲੱਗੇ, ਉਹਨਾਂ ਦੀ ਛੁੱਟੀ ਹੋ ਗਈ। ਇਸੇ ਤਰੀਕੇ ਦੇ ਨਾਲ ਵੀ ਆਪਣੇ ਆਪ ਦੀਆਂ ਦਾਅਵੇਦਾਰੀਆਂ ਕਰਦੇ ਸੀ ਕਿ ਜੇ ਸਾਨੂੰ ਜਿਹੜਾ ਇਲੈਕਸ਼ਨ ਨਾਲ ਲੜਾਈ ਗਈ ਤਾਂ ਪਾਰਟੀ ਛੱਡ ਦਿਆਂਗੇ। ਪਾਰਟੀ ਨੇ ਪਰਵਾਹ ਨਹੀਂ ਕੀਤੀ, ਪਾਰਟੀ ਨੇ ਜੋ ਫੈਸਲਾ ਠੀਕ ਸਮਝਿਆ ਉਸੇ ਉਮੀਦਵਾਰ ਨੂੰ ਇਲੈਕਸ਼ਨ ਲੜਾਈ। ਹੁਣ ਜਿਵੇਂ ਆਪਾਂ ਲੁਧਿਆਣਾ ਦੀ ਗੱਲ ਕਰਦੇ ਹਾਂ, ਇੱਥੇ ਕਿਹੜਾ ਉਮੀਦਵਾਰ ਘੱਟ ਹੋਣਗੇ, ਇੱਥੇ ਬੜੇ ਉਮੀਦਵਾਰ ਸੀ, ਪਰ ਪਾਰਟੀ ਨੇ ਤੈਅ ਕੀਤਾ ਕਿ ਰਾਜ ਸਭਾ ਤੋਂ ਆ ਕੇ ਸੰਜੀਵ ਅਰੋੜਾ।
ਜੀ।
ਹੁਣ ਰਾਜ ਸਭਾ ਤੋਂ ਵਾਪਸੀ ਤੁਸੀਂ ਦੇਖੋ ਮੇਰਾ ਖਿਆਲ ਹੈ ਕਿ ਬਹੁਤ ਘੱਟ ਇਹੋ ਜਿਹੇ ਮੌਕੇ ਹੁੰਦੇ ਹੋਣਗੇ ਕਿ ਰਾਜ ਸਭਾ ਤੋਂ ਵਾਪਸ ਬੁਲਾ ਕੇ ਕਿਸੇ ਨੂੰ ਵਿਧਾਇਕ ਦੀ ਸੀਟ ਤੇ ਇਲੈਕਸ਼ਨ ਲੜਾਈ ਜਾਵੇ।
ਜੀ। ਹੂੰ।
ਹੁਣ ਰਵਾਇਤੀਆਂ ਨਾਲੋਂ ਵੱਖਰਾ ਹੋ ਗਿਆ ਕਿ ਨਹੀਂ ਹੋ ਗਿਆ?
ਹੂੰ।
ਰਵਾਇਤੀ ਤਰ੍ਹਾਂ ਦਾ ਜੇ ਪਹਿਲਾਂ ਹੀ ਕੋਈ ਰਾਜ ਸਭਾ ਦਾ ਮੈਂਬਰ ਹੁੰਦਾ, ਸਵਾਲ ਹੀ ਨਹੀਂ ਸੀ ਪੈਦਾ ਹੁੰਦਾ।
ਜੀ।
ਪਹਿਲਾਂ ਤਾਂ ਪਾਰਟੀ ਹਾਈ ਕਮਾਂਡ ਹਿੰਮਤ ਨਹੀਂ ਸੀ ਕਰ ਸਕਦੀ ਇਹ ਗੱਲ ਕਹਿਣ ਦੀ ਕਿ ਵੀ ਰਾਜ ਸਭਾ ਛੱਡ ਜਾ ਤੇ ਆ ਕੇ ਇਲੈਕਸ਼ਨ ਲੜ, ਦੇਖਦੇ ਹਾਂ ਜਿੱਤਦੇ ਕਿ ਨਹੀਂ ਜਿੱਤਦੇ।
ਜੀ। ਹੂੰ। ਹੂੰ।
ਅਗਲਾ ਕਿਉਂ ਛੱਡੇਗਾ ਰਾਜ ਸਭਾ? ਸੋ ਅਨੁਸ਼ਾਸਨ ਜਾਂ ਡਿਸਪਲਿਨ ਦੀ ਵੀ ਜੇ ਆਪਾਂ ਗੱਲ ਕਰਦੇ ਹਾਂ, ਇਹ ਤਰੀਕੇ ਨਾਲ ਭਾਜਪਾ ਵੀ ਵੱਡੇ ਦਾਅਵੇ ਕਰਦੀ ਹੈ ਅਨੁਸ਼ਾਸਨ ਦੇ, congress ਦੀ ਤਾਂ ਗੱਲ ਹੀ ਵੱਖਰੀ ਹੈ, akalidal ਦਾ ਮਾਮਲਾ ਹੀ ਵੱਖਰਾ ਹੈ।
ਹੂੰ। ਜੀ। ਹੂੰ। ਹੂੰ। ਹੂੰ।
ਸੋ ਅਨੁਸ਼ਾਸਨ ਦੇ ਲਿਹਾਜ਼ ਨਾਲ ਵੀ ਔਰ ਪਾਰਟੀ ਦੇ ਕੰਮ ਕਰਨ ਦੇ ਢੰਗ ਤਰੀਕਿਆਂ ਦੇ ਨਾਲੋਂ ਵੀ ਬਾਕੀ ਰਵਾਇਤੀ ਧਿਰਾਂ ਨਾਲੋਂ ਵੱਖਰੇ ਤਾਂ ਹਨ ਹੀ।
ਜੀ। ਹੂੰ।
ਔਰ ਲੁਧਿਆਣਾ ਦੀ ਚੋਣ ਨੇ ਦੱਸ ਹੀ ਦਿੱਤਾ ਕਿ ਵਖਰੇਵਾਂ ਕਿਵੇਂ ਹੈ ਬਾਕੀ ਰਵਾਇਤੀ ਧਿਰਾਂ ਦੇ ਮੁਕਾਬਲੇ 'ਚ। ਜੀ।
ਜੀ। ਸੋ ਹੁਣ ਅਸੀਂ ਸਾਰੇ ਦੇਖ ਰਹੇ ਹਾਂ ਕਿ ਚੋਣਾਂ ਤੋਂ ਬਾਅਦ ਜਿਹੜਾ ਹੈ ਅਕਾਲੀ ਤੇ ਭਾਜਪਾ ਦਾ ਗੱਠਜੋੜ ਵੀ ਜਿਹੜਾ ਹੈ ਉੱਭਰ ਕੇ ਸਾਹਮਣੇ ਆ ਰਿਹਾ ਹੈ, ਤਾਂ ਇਹ ਸ਼ਾਇਦ ਤੈਅ ਵੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਦਿੱਲੀ ਅਜੇ ਦੂਰ ਹੈ?
ਦੇਖੋ, ਲੁਧਿਆਣਾ ਦੀ ਇਲੈਕਸ਼ਨ ਤੋਂ ਬਾਅਦ ਕਈ ਮਾਮਲੇ ਉੱਭਰ ਕੇ ਸਾਹਮਣੇ ਆਏ ਆ। ਬਿਲਕੁਲ ਸਹੀ ਸਵਾਲ ਹੈ ਤੁਸੀਂ।
ਜੀ।
ਜਿੱਥੋਂ ਤੱਕ ਸਵਾਲ ਹੈ akalidal ਤੇ bjp ਦੇ ਗੱਠਜੋੜ ਦਾ, ਇਹ ਵੀ ਪੋਲੀਟੀਕਲ ਗਲਿਆਰਿਆਂ 'ਚ ਗੱਲ ਕਰ ਲਈਏ ਆਪਾਂ, ਜਿਹੜੇ ਮੀਡੀਆ ਵਾਲੇ ਮਿੱਤਰ ਹੈਗੇ ਆ ਉਹਨਾਂ ਦੀ ਗੱਲ ਕਰ ਲਈਏ, ਇਹ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਆਮ ਚੋਣਾਂ ਹੈਗੀਆਂ, ਉਹਨਾਂ ਵਿੱਚ ਜਿੱਤ ਹਾਰ ਦੇ ਫੈਸਲੇ ਦੀ ਗੱਲ ਜੇ ਆਪਾਂ ਕਰਦੇ ਹਾਂ ਤਾਂ akalidal ਤੇ ਭਾਜਪਾ ਰਲ ਕੇ ਇਲੈਕਸ਼ਨ ਲੜਨਗੇ ਤਾਂ ਚੰਗਾ ਨਤੀਜਾ ਦੇ ਸਕਦੇ ਆ।
ਹੂੰ। ਹੂੰ। ਜੀ। ਜੀ। ਜੀ।
ਇਹ ਗੱਲ akalidal ਦੀ ਲੀਡਰਸ਼ਿਪ ਦੇ ਵੀ ਕਈ ਆਗੂ ਆਖਦੇ ਆ।
ਹੂੰ। ਹੂੰ।
ਇਹ ਗੱਲ ਭਾਜਪਾ ਪੰਜਾਬ ਦੇ ਪ੍ਰਧਾਨ suniljakhar ਹੀ ਨਹੀਂ, ਹੋਰ ਵੀ ਕਈ ਆਗੂ ਇਹ ਗੱਲ ਕਹਿੰਦੇ ਆ।
ਹੂੰ। ਹੂੰ।
ਪਰ ਇਹ ਸਮਝਣ ਦੀ ਲੋੜ ਹੈ ਕਿ ਜੋ ਚਾਲੀ ਸਾਲ ਪਹਿਲਾਂ ਵਾਲਾ ਪੰਜਾਬ ਸੀ ਉਹ ਪੰਜਾਬ ਨਹੀਂ ਰਿਹਾ। ਫੋਰ ਐਗਜ਼ਾਮਪਲ, ਹੁਣ ਲੁਧਿਆਣਾ ਪੱਛਮੀ ਦੀ ਜਿਹੜੀ ਸੀਟ ਹੈ ਉਹਦੀਆਂ ਜਮ੍ਹਾਂ ਤਕਸੀਮਾਂ ਰਾਜਸੀ ਪੰਡਤ ਆਪਣੇ ਵਰਗੇ ਜਿਹੜੇ ਜਰਨਲਿਸਟ ਮਿੱਤਰ ਆ ਉਹ ਕਰ ਰਹੇ ਆ ਕਿ ਦੇਖੋ ਜੀ, ਜੇ akalidal ਤੇ ਭਾਜਪਾ ਦੀਆਂ ਸੀਟਾਂ ਜਿੰਨੀਆਂ ਮਿਲੀਆਂ, ਜਿੰਨੀਆਂ ਸੌਰੀ ਵੋਟਾਂ ਮਿਲੀਆਂ, ਉਹ ਵੋਟਾਂ ਮਿਲਾ ਲਈਆਂ ਜਾਣ ਤਾਂ ਉਹ ਤਕਰੀਬਨ ਦੂਜੇ ਨੰਬਰ ਤੇ ਹੁੰਦੇ ਆ।
ਜੀ। ਹੂੰ। ਜੀ। ਹੂੰ। ਜੀ। ਹੂੰ। ਜੀ।
ਪਰ ਇਹ ਭੁੱਲ ਜਾਂਦੇ ਆ ਕਿ ਜੋ ਉੱਥੇ ਫਤਵਾ ਮਿਲਿਆ ਉਹ ਨਾ ਤਾਂ ਫਤਵਾ ਇਸ ਕਰਕੇ ਮਿਲਿਆ ਕਿ ਹਿੰਦੂ ਵੋਟਾਂ, ਨਾ ਹੀ ਸਿੱਖ ਵੋਟਾਂ ਕਰਕੇ।
ਜੀ।
ਜੇ ਆਪਾਂ ਇਕੱਲੇ akalidal ਦੀ ਗੱਲ ਕਰ ਲਈਏ, ਜਿਹੜੇ ਉਮੀਦਵਾਰ ਨੂੰ ਅੱਠ ਹਜ਼ਾਰ ਤੋਂ ਵਧੇਰੇ ਵੋਟਾਂ ਮਿਲੀਆਂ, ਜੇ ਕੋਈ ਪੰਜਾਬ ਦਾ ਵੱਡਾ ਪਿੰਡ ਹੋਵੇ ਨਾ, ਉਹਦੇ 'ਚ ਜਿਹੜਾ ਸਰਪੰਚ ਆ, ਸਰਪੰਚੀ ਨੂੰ ਵੀ ਕਈ ਵਾਰੀ ਅੱਠ ਹਜ਼ਾਰ ਤੋਂ ਵਧੇਰੇ ਵੋਟਾਂ ਮਿਲ ਜਾਂਦੀਆਂ।
ਜੀ। ਹੂੰ। ਜੀ। ਹੂੰ। ਹੂੰ।
ਸੋ ਬੇਸ਼ੱਕ ਸ਼ਹਿਰੀ ਹਲਕਾ ਹੈ, ਅੱਜ ਕੱਲ੍ਹ ਸ਼ਹਿਰੀ ਹਲਕੇ ਦੇ ਵਿੱਚ ਹੀ ਬਹੁਤ ਸਾਰੇ ਜਿਹੜੇ ਪੇਂਡੂ ਪੜ੍ਹੇ ਲਿਖੇ ਆ, ਚਾਹੇ ਉਹ ਸਿੱਖ ਹੈ, ਖੇਤੀ ਕਰਨ ਵਾਲੇ ਆ, ਉਹ ਆ ਕੇ ਸ਼ਹਿਰਾਂ 'ਚ ਵਸ ਗਏ ਆ, ਕੋਈ ਬੱਚੇ ਪੜ੍ਹਾਉਣ ਲਈ ਆਉਂਦਾ, ਆਪਣੇ ਕਾਰੋਬਾਰ ਲਈ ਆਉਂਦਾ।
ਹੂੰ। ਜੀ।
ਸੋ ਚਾਲੀ ਸਾਲ ਪਹਿਲਾਂ ਵਾਲਾ ਪੰਜਾਬ ਨਹੀਂ ਹੈ ਕਿ ਉਹਨੂੰ ਇੱਦਾਂ ਲਕੀਰ 'ਚ ਵੰਡ ਦਿਆਂਗੇ ਕਿ ਪਿੰਡਾਂ 'ਚ ਕਿਸਾਨ ਰਹਿੰਦੇ ਆ, ਪਿੰਡਾਂ 'ਚ ਸਿੱਖ ਰਹਿੰਦੇ ਆ, ਸ਼ਹਿਰਾਂ 'ਚ ਹਿੰਦੂ ਰਹਿੰਦੇ ਆ। ਇੱਦਾਂ ਦੇ ਸਮੀਕਰਨ ਬਹੁਤ ਪੁਰਾਣੇ ਹੋ ਗਏ ਆ।
ਸੋ ਇਸ ਲਿਹਾਜ਼ ਨਾਲ ਜੇ ਆਪਾਂ ਦੋਨਾਂ ਦੀ ਵੋਟਾਂ ਜੋੜਨ ਦੀ ਗੱਲ ਕਰਦੇ ਹਾਂ, ਤਾਂ ਇਹ ਸਵਾਲ ਤਾਂ ਉੱਠੇਗਾ ਹੀ ਉੱਠੇਗਾ ਕਿ ਲੁਧਿਆਣਾ ਪੱਛਮੀ ਸ਼ਹਿਰੀ ਸੀਟ ਕੀ ਪਿੰਡਾਂ 'ਚ ਜਾ ਕੇ ਅਕਾਲੀ ਦਲ ਦਾ ਉਮੀਦਵਾਰ ਵੋਟਾਂ ਲੈ ਸਕੇਗਾ?
ਜੀ ਜੀ ਜੀ
ਜਿਹੜੇ ਲੁਧਿਆਣਾ ਪੱਛਮੀ ਦੇ ਨਤੀਜੇ ਆਏ ਆ, ਉਹਦੇ ਮੁਤਾਬਕ ਤਾਂ ਪਰਫਾਰਮੈਂਸ ਬਹੁਤ ਪੂਰ ਹੈ।
ਹੂੰ
ਕੀ ਹੁਣ ਪੰਜਾਬ 'ਚ ਵੀ ਹੁੰਗਾਰਾ ਮਿਲੇਗਾ? ਸੋ ਗੱਠਜੋੜ ਦੇ ਲਈ ਇਹ ਵੀ ਵੱਡਾ ਸਵਾਲ ਹੈ ਕਿ ਗੱਠਜੋੜ ਤਾਂ ਕਰ ਲਿਆ ਜਾ ਸਕਦਾ, ਪਾਰਟੀਆਂ ਦੇ ਫੈਸਲੇ ਉਹਨਾਂ ਦਾ ਰਾਈਟ ਹੈ ਕਰਨ ਜਾਂ ਨਾ ਕਰਨ ਦਾ ਪਰ ਅੱਗੇ ਪੰਜਾਬੀਆਂ ਦਾ ਵੀ ਅਧਿਕਾਰ ਹੈ ਕਿ ਕਿਸ ਨੂੰ ਵੋਟ ਦੇਣੀ ਹੈ ਜਾਂ ਕਿਸ ਨੂੰ ਨਹੀਂ ਵੋਟ ਦੇਣੀ।
ਜੀ
ਹੁਣ ਕੇਵਲ ਗੱਠਜੋੜ ਦੇ ਨਾਲ ਕੋਈ ਪਾਰਟੀ ਸੱਤਾ 'ਚ ਨਹੀਂ ਆ ਸਕਦੀ ਜੀ।
ਜੀ, ਸੋ ਇਸ ਦੇ ਨਾਲ ਹੀ ਸੁਖਬੀਰ ਬਾਦਲ ਦਾ ਆਪਾਂ ਮੁੱਦਾ ਵੀ ਲੈਂਦੇ ਹਾਂ, ਜਿੱਥੇ ਕਿ ਸੁਖਬੀਰ ਬਾਦਲ ਜਿਹੜਾ ਹੈ, ਪੰਜ ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਹੈ, ਉਹ ਸੁਖਬੀਰ ਬਾਦਲ ਤੋਂ ਨਾਰਾਜ਼ ਚੱਲ ਰਹੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ। ਸੋ ਇਹਨਾਂ ਦੀ ਅਗਵਾਈ ਦੇ ਹੇਠ ਜਿਹੜਾ ਹੈ ਇਹ ਜਿਹੜਾ ਚੋਣ ਪ੍ਰਚਾਰ ਵੀ ਹੋਇਆ, ਪਰ ਇੱਥੇ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ ਅਕਾਲੀ ਦਲ। ਤੁਸੀਂ ਇਸ ਬਾਰੇ ਕੀ ਕਹੋਗੇ? ਲੋਕਾਂ ਨੇ ਇਹਨਾਂ ਨੂੰ ਨਕਾਰਿਆ?
ਦੇਖੋ, ਜਿੱਦਾਂ ਦਾ ਆਪਾਂ ਜ਼ਿਕਰ ਕੀਤਾ ਕਿ ਅਕਾਲੀ ਦਲ ਦਾ ਜਿਹੜਾ ਉਮੀਦਵਾਰ ਹੈ, ਆਪਾਂ ਤੱਥਾਂ ਦੀ ਗੱਲ ਕਰ ਰਹੇ ਹਾਂ, ਅਸੀਂ ਕੋਈ ਅਕਾਲੀ ਦਲ ਦੇ ਹੱਕ ਜਾਂ ਖਿਲਾਫ ਹੋਣ ਦਾ ਫੈਕਟਸ ਨਹੀਂ ਹੈਗੇ।
ਜੀ।
ਅੱਠ ਹਜ਼ਾਰ ਤੋਂ ਵਧੇਰੇ ਵੋਟਾਂ ਮਿਲੀਆਂ ਦੂਜਿਆਂ ਨੂੰ ਕਿਸੇ ਨੂੰ ਪੈਂਤੀ ਹਜ਼ਾਰ ਮਿਲੀਆਂ, ਕਿਸੇ ਨੂੰ ਪੱਚੀ ਹਜ਼ਾਰ ਮਿਲੀਆਂ, ਕਿਸੇ ਨੂੰ ਬਾਈ ਹਜ਼ਾਰ ਮਿਲੀਆਂ, ਕਿਸੇ ਨੂੰ ਵੀਹ ਹਜ਼ਾਰ ਮਿਲੀਆਂ ਯਾਨੀ ਇੰਨਾ ਵੱਡਾ ਗੈਪ ਜਿਹੜਾ ਹੈਗਾ, ਉਹ ਗੱਲ ਆਪਾਂ ਇਸ ਕਰਕੇ ਕਰ ਰਹੇ ਹਾਂ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹਿਲੀ ਵਾਰੀ ਕਾਫੀ ਵੱਡੇ ਖਲਜਗਣ ਕਹਿ ਲਓ, ਜਦੋਜਹਿਦ ਚੋਂ ਕਹਿ ਲਓ, ਨਿਕਲ ਕੇ ਆਏ ਤੇ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਆ।
ਜੀ। ਜੀ।
ਹੁਣ ਪ੍ਰਧਾਨਗੀ ਤੋਂ ਬਾਅਦ ਪਹਿਲੀ ਚੋਣ ਸੀ, ਪਹਿਲੀ ਚੋਣ ਚ ਅਕਾਲੀ ਦਲ ਨੂੰ ਜਾਣੀ ਸਭ ਤੋਂ ਵੱਡੀ ਨਮੋਸ਼ੀ ਭਰੀ ਹਾਰ ਹੋਈ। ਮੈਂ ਜੇ ਆਪਣੇ ਤੌਰ ਤੇ ਗੱਲ ਨਾ ਵੀ ਕਰਾਂ, ਆਪਾਂ ਦੇਖੋ ਮੀਡੀਆ ਵਾਲੇ ਆ, ਮੀਡੀਆ ਨੂੰ ਜ਼ਿਕਰ ਆਪਾਂ ਉਹਨਾਂ ਦਾ ਕਰ ਸਕਦੇ ਹਾਂ। ਇੱਕ ਜਲੰਧਰ ਦੇ ਵੱਡੇ ਮੀਡੀਆ ਗਰੁੱਪ ਨੇ ਹੈਡਲਾਈਨ ਦਿੱਤੀ ਹੈ ਕਿ ਅਕਾਲੀ ਦਲ ਦੀ ਅੱਜ ਤੱਕ ਦੀ ਇਤਿਹਾਸਕ ਹਾਰ ਹੋਈ ਹੈ ਲੁਧਿਆਣਾ ਪੱਛਮੀ 'ਚ।
ਜੀ।
ਹੁਣ ਜਿਹੜੇ ਮੀਡੀਆ 'ਚ ਇਦਾਂ ਦੀਆਂ ਹੈਡਲਾਈਨਾਂ ਲੱਗਣ ਤੇ ਫਿਰ ਅੰਦਾਜ਼ਾ ਲਗਾਇਆ ਜਾ ਸਕਦਾ, ਪਹਿਲੀ ਗੱਲ ਤਾਂ ਪਾਰਟੀ ਦੀ ਹਾਰ ਨੂੰ ਲੈ ਕੇ ਮਾਮਲਾ, ਦੂਜੇ ਪਾਸੇ ਜਿਹੜੀ ਪੰਜ ਮੈਂਬਰੀ ਕਮੇਟੀ ਜਿਹੜੀ ਬਣੀ ਆ ਭਰਤੀ ਲਈ, ਜਿਹਦੀ ਜਿਹੜੀ ਸਥਾਪਨਾ ਵੀ ਹੋਰ ਕਿਸੇ ਨੇ ਨਹੀਂ, ਸਿੰਘ ਸਾਹਿਬਾਨ ਨੇ ਕੀਤੀ, ਅਕਾਲ ਤਖਤ ਦੇ ਜਥੇਦਾਰ ਦੀ ਅਗਵਾਈ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ। ਪਿਛਲੇ ਸਾਲ ਬਾਈ ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਸੀ, ਉਹ ਸਮੁੱਚੀ ਲੀਡਰਸ਼ਿਪ, ਉਹਨਾਂ ਤੇ ਰਖੜਾ ਹੋਣ, ਉਹਨਾਂ ਢੀਂਡਸਾ ਹੋਣ, ਉਹਨਾਂ ਜਿਆਲੀ ਹੋਣ, ਸਾਰੇ ਆਗੂਆਂ ਨੇ ਇਹ ਗੱਲ ਤਾਂ ਕਹਿਣੀ ਕਹਿਣੀ ਹੈ ਕਿ ਦੇਖੋ ਜਿਹੜੇ ਨਤੀਜੇ ਆ ਗਏ ਆ, ਇਹ ਨਤੀਜਿਆਂ ਨੇ ਸਾਬਤ ਕਰ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਜਾਬੀਆਂ ਨੇ ਰੱਦ ਕਰ ਦਿੱਤਾ, ਨਕਾਰ ਦਿੱਤਾ।
ਇਹ ਹੁਣ ਕਹਿਣ ਤੋਂ ਕੌਣ ਰੋਕ ਸਕਦਾ ਹੈ? ਜੋ ਤੱਥ ਹੈ ਤੱਥਾਂ ਦੇ ਸਾਹਮਣੇ ਆ, ਔਰ ਵਿਰੋਧੀ ਆ ਉਹਨਾਂ ਨੇ ਤਾਂ ਗੱਲ ਕਹਿਣੀ ਕਹਿਣੀ ਹੈ। ਸੋ akalidal ਲਈ ਵੀ ਵੱਡੀਆਂ ਚੁਣੌਤੀਆਂ ਦਾ ਸਮਾਂ ਹੈ। ਇਸ ਹਾਰਨ ਤੋਂ ਬਾਅਦ akalidal ਕਿਵੇਂ ਉੱਭਰ ਕੇ ਆਏਗਾ, ਉਹ ਸਮਾਂ ਹੀ ਦੱਸੇਗਾ। ਸਵਾਲ ਛੱਬੀ ਜਾਂ ਸਤਾਈ ਦਾ ਨਹੀਂ ਜਾਂ ਉਨੱਤੀ ਦਾ ਨਹੀਂ, ਸਵਾਲ ਹੈ ਕਿ ਪਾਰਟੀ ਕਿਵੇਂ ਲੋਕਾਂ ਦਾ ਭਰੋਸਾ ਜਿੱਤ ਸਕੇਗੀ। ਇਹ ਗੱਲ akalidal ਤੇ ਤਾਂ ਲਾਗੂ ਹੁੰਦੀ ਹੁੰਦੀ ਹੈ, ਇਹ ਗੱਲ ਭਾਜਪਾ ਤੇ ਵੀ ਲਾਗੂ ਹੁੰਦੀ ਹੈ।
ਜੀ।
ਇਹ ਗੱਲ ਬੜੀ ਸਾਫ਼ ਹੋ ਗਈ ਹੈ ਕਿ ਪੰਜਾਬੀ ਹੁਣ ਦੇਖਦੇ ਕਿ ਮੁੱਦਿਆਂ ਦੇ ਮੁਤਾਬਕ ਫੈਸਲੇ ਕਰਦੇ ਆ, ਇਹ ਨਹੀਂ ਫੈਸਲਾ ਕਰਦੇ ਕਿ akalidal ਹੈ, ਭਾਜਪਾ ਹੈ, congress ਹੈ ਜਾਂ ਆਪ ਹੈ।
ਜੀ।
ਜੀ।
ਜੀ। ਸੋ ਇੱਕ ਸਵਾਲ ਹੋਰ ਉੱਭਰ ਕੇ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਕੀ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਪੰਜਾਬੀਆਂ ਨੇ ਸਿੱਖ ਹਿੰਦੂ ਦੇ ਜਿਹੜੇ ਪੱਤੇ ਨੂੰ ਸਿਰੇ ਤੋਂ ਨਕਾਰਿਆ, ਤੁਸੀਂ ਕੀ ਕਹੋਗੇ ਇਸ ਬਾਰੇ?
ਇਹ ਬਹੁਤ ਵੱਡਾ ਸਵਾਲ ਹੈ, ਸ਼ਾਇਦ ਮੀਡੀਆ 'ਚ ਇਹਨੂੰ ਬਹੁਤਾ ਰਿੜਕਿਆ ਨਹੀਂ ਗਿਆ, ਇਲੈਕਸ਼ਨ 'ਚ ਵੀ ਗੱਲ ਨਹੀਂ, ਪਰ ਇਲੈਕਸ਼ਨ ਤੋਂ ਬਾਅਦ ਦੇ ਜਿਹੜੇ ਨਤੀਜੇ ਆਏ ਆ, ਜੋ ਤੁਸੀਂ ਸਵਾਲ ਲੈ ਆਏ ਆ, ਭਾਜਪਾ ਲਗਾਤਾਰ ਦਾਅਵੇਦਾਰੀਆਂ ਕਰਦੀ ਆ ਰਹੀ ਹੈ ਵੀ ਜਿਹੜਾ ਹੈਗਾ ਕੌਮੀ ਪੱਧਰ ਤੇ ਜੋ ਸੀਨ ਹੈ ਉਹਦੇ ਮੁਤਾਬਕ ਹਿੰਦੂ ਭਾਈਚਾਰਾ ਵੱਡੀ ਗਿਣਤੀ 'ਚ ਭਾਜਪਾ ਦੀ ਹਮਾਇਤ ਤੇ ਹੈ।
ਜੀ। ਜੀ।
ਆਪਾਂ ਭਾਜਪਾ ਦੀ ਗੱਲ ਨਾ ਵੀ ਕਰੀਏ ਤਾਂ congress ਦੀ ਵੀ ਗੱਲ ਕਰੀਏ, congress ਦੇ ਜਿਹੜੇ ਆਸ਼ੂ ਹੈ ਉਹ ਵੀ ਆਪਣਾ ਕਾਰੋਬਾਰੀਆਂ 'ਚ, ਵਪਾਰੀਆਂ 'ਚ, ਹਿੰਦੂ ਭਾਈਚਾਰੇ 'ਚ ਆਪਣਾ ਇੱਕ ਚੰਗਾ ਤਕੜਾ ਪ੍ਰਭਾਵ ਰੱਖਦੇ ਆ, ਅਧਿਕਾਰ ਰੱਖਣ ਦਾ ਰੱਖ ਸਕਦੇ ਆ, ਉਹਨਾਂ ਦਾ ਆਪਣਾ ਕੰਮ ਕਰਨ ਦਾ ਢੰਗ ਤਰੀਕਾ ਹੋਏਗਾ। ਸੋ ਦੋ ਵੱਡੀਆਂ ਪਾਰਟੀਆਂ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ, ਭਾਜਪਾ ਤੇ congress, ਦੋਨਾਂ ਦੇ ਉਮੀਦਵਾਰਾਂ ਨੂੰ ਦਰਜਾ ਬਦਰਜਾ ਲੁਧਿਆਣਾ ਪੱਛਮੀ ਵਾਲਿਆਂ ਨੇ ਨਕਾਰਿਆ, ਕਿਸੇ ਬਾਹਰਲਿਆਂ ਨੇ ਨਹੀਂ, ਲੁਧਿਆਣੇ ਵਾਲਿਆਂ ਨੇ ਨਕਾਰਿਆ।
ਜੀ।
ਉੱਥੇ ਵੋਟਾਂ ਲੁਧਿਆਣੇ ਵਾਲਿਆਂ ਨੇ ਪਾਈ ਹੈ ਨਾ, ਕਿਸੇ ਬਾਹਰਲੇ ਨੇ ਤਾਂ ਪਾਈ ਨਹੀਂ। ਸੋ ਲੋਕਾਂ ਨੇ ਜਿਹੜਾ ਕਿਸੇ ਦਾ ਇਹ ਵਹਿਮ ਹੋਏਗਾ ਪੋਲੀਟੀਕਲ ਪਾਰਟੀ ਦੀ ਲੀਡਰਸ਼ਿਪ ਦਾ ਕਿ ਸ਼ਾਇਦ ਹੁਣ ਕੌਮੀ ਪੱਧਰ ਤੇ ਕੋਈ ਇਦਾਂ ਦੀ ਚਰਚਾ ਚੱਲ ਰਹੀ ਹੈ, ਹਿੰਦੂ ਪੱਤਾ ਖੇਡ ਕੇ ਵੋਟਾਂ ਲਈਆਂ ਜਾ ਸਕਦੀਆਂ, ਉਹਦੇ 'ਚ ਭਾਜਪਾ ਵੀ ਨਕਾਰੀ, congress ਵੀ ਨਕਾਰੀ। ਆਪਾਂ akalidal ਦੀ ਗੱਲ ਕਰ ਹੀ ਚੁੱਕੇ ਹਾਂ।
ਜੀ।
ਜੇ ਕੇਵਲ ਤੇ ਕੇਵਲ akalidal ਦੇ ਉਮੀਦਵਾਰ ਦੇ ਤੌਰ ਤੇ ਗੱਲ ਹੁੰਦੀ ਤਾਂ akalidal ਦੇ ਉਮੀਦਵਾਰ ਦਾ ਅਕਸ ਵੀ ਚੰਗਾ ਸੀ, ਪਰ ਉਸ ਨੂੰ ਅੱਠ ਹਜ਼ਾਰ ਵੋਟਾਂ ਨਾ ਮਿਲਦੀਆਂ, ਵਧੇਰੇ ਵੋਟਾਂ ਮਿਲਦੀਆਂ। ਇਹ ਨਹੀਂ ਕੋਈ ਕਹਿ ਸਕਦਾ ਕਿ ਲੁਧਿਆਣਾ ਪੱਛਮੀ 'ਚ ਕੋਈ ਲਾਈਨ ਖਿੱਚੀ ਵੀ ਹੈ ਕਿ ਪਿੰਡਾਂ ਤੋਂ ਸਿੱਖ ਭਾਈਚਾਰਾ ਉੱਥੇ ਨਹੀਂ ਵਸਦਾ। ਇਸ ਭਾਈਚਾਰੇ ਨੇ ਵੀ ਦੂਜਿਆਂ ਧਿਰਾਂ ਨੂੰ ਲਾਜ਼ਮੀ ਵੋਟ ਦਿੱਤੀ ਹੋਏਗੀ ਤੇ akalidal ਦੇ ਉਮੀਦਵਾਰ ਨੂੰ ਅੱਠ ਹਜ਼ਾਰ ਵੋਟ ਮਿਲੀ ਹੈ। ਸੋ ਇੱਕ ਪੰਜਾਬ ਨੇ ਸੁਨੇਹਾ ਦਿੱਤਾ, ਮੈਂ ਤਾਂ ਇਹ ਕਹਾਂਗਾ ਲੁਧਿਆਣਾ ਪੱਛਮੀ ਦੀ ਕਿ ਪੰਜਾਬੀ ਫਿਰਕਾ ਪ੍ਰਸਤੀ ਯਕੀਨ ਨਹੀਂ ਰੱਖਦੇ, ਚਾਹੇ ਕੋਈ ਵੀ ਧਿਰ ਹੋਏ। ਪੰਜਾਬ ਅਕਸਰ ਅਸੀਂ ਕਹਿੰਦੇ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਨਫ਼ਰਤ ਦੀ ਰਾਜਨੀਤੀ ਨੂੰ ਮੁੱਢੋਂ ਹੀ ਨਕਾਰਦੇ ਆ, ਫਿਰਕਾ ਪ੍ਰਸਤੀ ਦੀ ਰਾਜਨੀਤੀ ਨੂੰ ਮੁੱਢੋਂ ਹੀ ਨਕਾਰਦੇ ਆ। ਸੋ ਪੰਜਾਬੀਆਂ ਨੇ ਮੁੱਦਿਆਂ ਦੇ ਆਧਾਰ ਤੇ ਆਪ ਦੇ ਉਮੀਦਵਾਰ ਨੂੰ ਜਿਤਾਇਆ, ਪੰਜਾਬੀ ਨੂੰ ਜਿਤਾਇਆ, ਨਾ ਕੋਈ ਹਿੰਦੂ ਜਿੱਤਿਆ, ਨਾ ਕੋਈ ਸਿੱਖ ਜਿੱਤਿਆ, ਪੰਜਾਬ ਜਿੱਤਿਆ, ਲੁਧਿਆਣਾ ਪੱਛਮੀ ਜਿੱਤਿਆ। ਜੀ।
ਇਸ ਦੇ ਨਾਲ ਅਸੀਂ ਇੱਕ ਸਵਾਲ ਹੋਰ ਲਵਾਂਗੇ ਤੁਹਾਡੇ ਤੋਂ, ਜਿਵੇਂ ਕਿ ਇੱਥੇ bjp ਦੇ ਵੱਲੋਂ ਕੱਲ ਬੀਤੇ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਲੁਧਿਆਣੇ ਦੇ ਵਿੱਚ। ਜੀਵਨ ਗੁਪਤਾ ਉਮੀਦਵਾਰ ਉਹਨਾਂ ਨੇ ਐਲਾਨਿਆ ਸੀਗਾ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਲਜ਼ਾਮ ਲਗਾਏ ਗਏ ਨੇ ਸੂਬਾ ਸਰਕਾਰ ਤੇ ਆਮ ਆਦਮੀ ਪਾਰਟੀ ਤੇ ਕਿ ਇਹਨਾਂ ਨੇ ਜਿਹੜੀ ਹੈ ਜ਼ੋਰ ਅਜਮਾਇਸ਼ ਕੀਤੀ ਹੈ, ਇਹ ਚੋਣ ਨਤੀਜੇ ਜਿਹੜੇ ਗਲਤ ਨੇ, ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਤੋਂ ਕਹਿਣਗੇ ਇਸ ਦੀ ਕੰਪਲੇਂਟ ਵੀ ਕਰਨਗੇ, ਦੋਸ਼ ਵੀ ਕਾਫੀ ਲਗਾਏ ਨੇ। ਤੁਸੀਂ ਕੀ ਕਹੋਗੇ ਇਸ ਬਾਰੇ?
ਬਿਲਕੁਲ, ਦੇਖੋ, ਵਿਰੋਧੀ ਧਿਰਾਂ ਦਾ ਅਧਿਕਾਰ ਹੈ ਕੰਪਲੇਂਟ ਕਰਨ ਦਾ, ਕਹਿਣ ਦਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਉਹਨਾਂ ਨੇ ਤਾਂ ਇਹ ਕਿਹਾ, ਮੈਂ ਦੇਖ ਰਿਹਾ ਸੀ congress ਵਾਲੇ ਵੀ ਇਹ ਗੱਲ ਕਹਿ ਰਹੇ ਆ ਕਿ ਜੀ ਇੱਦਾਂ ਜਿਹੜਾ ਹੈਗਾ ਉੱਥੇ ਤਾਕਤ ਦੇ ਜ਼ੋਰ ਤੇ ਸਾਰਾ ਕੁਝ ਵਾਪਰਿਆ, ਇੱਦਾਂ ਦੀ ਗੱਲ ਨਹੀਂ ਪੋਸੀਬਲ ਨਹੀਂ ਸੀ, ਨਹੀਂ ਆਪ ਵਾਲੇ ਜਿੱਤ ਨਹੀਂ ਸਕਦੇ। ਹੁਣ ਜਿੱਤਣ ਤੋਂ ਬਾਅਦ, ਯਾਨੀ ਆਪ ਦੀ ਜਿੱਤ ਤੋਂ ਬਾਅਦ ਜੇ ਵਿਰੋਧੀ ਧਿਰਾਂ ਦੇ, ਹਾਲਾਂਕਿ ਉਹਨਾਂ ਦੇ ਆਪਣੋ ਆਪਣੇ ਵਖਰੇਵੇਂ ਹੈ, ਭਾਜਪਾ ਤੇ congress ਯਾਨੀ ਨਦੀ ਦੇ ਦੋ ਕਿਨਾਰੇ, ਇੱਕ ਦੂਜੇ ਪਾਸੇ ਇੱਕ ਦੂਜੇ ਪਾਸੇ, ਕਦੇ ਇਕੱਠੇ ਨਹੀਂ ਹੋ ਸਕਦੇ। ਪਰ ਹੁਣ ਜਿੱਤ ਤੋਂ ਬਾਅਦ ਜਿਹੜੀ ਬੋਲੀ ਬੋਲੀ ਜਾ ਰਹੀ ਹੈ ਆਪ ਬਾਰੇ, ਉਹ ਬੋਲੀ ਇੱਕੋ ਹੈ ਉਹ ਵੀ ਕਹਿ ਰਹੇ ਕਿ ਤਾਕਤ ਦੀ ਦੁਰਵਰਤੋਂ ਹੋ ਰਹੀ ਹੈ, ਭਾਜਪਾ ਵੀ ਕਹਿ ਰਹੀ ਹੈ ਤਾਕਤ ਦੀ ਦੁਰਵਰਤੋਂ ਹੋ ਰਹੀ ਹੈ, ਸ਼ਿਕਾਇਤ ਦੀ ਵਰਤੋਂ।
ਜੀ।
ਜਾਣੀ ਇਹੀ ਸਾਡੇ ਰਾਜਸੀ ਸਿਸਟਮ ਦੀ ਬਦਕਿਸਮਤੀ ਹੈ ਕਿ ਹਾਰਨ ਤੋਂ ਬਾਅਦ ਇਹ ਤਾਂ ਕਹਿੰਦੇ ਕਿ ਮੰਥਨ ਕਰਾਂਗੇ।
ਹੂੰ
congress ਦੇ ਪ੍ਰਧਾਨ ਦਾ ਮੈਂ ਬਿਆਨ ਦੇਖ ਰਿਹਾ ਸੀ, ਉਹ ਵੀ ਕਹਿ ਰਿਹਾ ਕਿ ਅਸੀਂ ਮੰਥਨ ਕਰਾਂਗੇ।
ਹੂੰ
ਹੁਣ ਮੰਥਨ ਜਿਹੜਾ ਹੈਗਾ ਜੇ ਤਾਂ ਇਸ ਲਈ ਕਰਨਾ ਹੈ ਕਿ ਵੀ ਕੇਵਲ ਤੇ ਕੇਵਲ ਇਹੀ ਵਜ੍ਹਾ ਹੈਗੀ ਹੈ ਕਿਉਂਕਿ ਆਪ ਵਾਲੇ ਸੱਤਾ 'ਚ ਹੈ, ਇਸ ਕਰਕੇ ਜਿੱਤੇ ਹੈ। ਜੇ ਕੇਵਲ ਇੰਨੀ ਗੱਲ ਹੁੰਦੀ ਤਾਂ ਫਿਰ ਗੁਜਰਾਤ ਦੇ ਚ ਆਪ ਦਾ ਜਿੱਤਦਾ ਹੀ ਨਾ। ਗੁਜਰਾਤ 'ਚ ਤਾਂ ਜਿਹੜਾ ਭਾਜਪਾ ਨਾਲੋਂ ਦੁਨੀਆ 'ਚ ਵੱਧ ਕੋਈ ਤਾਕਤਵਰ ਸਰਕਾਰ ਹੋ ਨਹੀਂ ਸਕਦੀ, ਪਿਛਲੇ ਲੰਬੇ ਸਮੇਂ ਤੋਂ ਉੱਥੇ ਹਕੂਮਤ ਆ ਭਾਜਪਾ ਦੀ, ਫਿਰ ਵੀ ਉੱਥੇ ਜਿਹੜਾ ਉਮੀਦਵਾਰ ਜਿੱਤ ਗਿਆ। ਔਰ ਕੇਵਲ ਇੰਨੀ ਨਹੀਂ ਗੱਲ, ਕੌਮੀ ਪੱਧਰ ਤੇ ਜਿਹੜੀਆਂ ਪੰਜ ਚਾਰ ਸੀਟਾਂ ਦੀ ਇਲੈਕਸ਼ਨ ਹੋਈ, ਬਾਈ ਇਲੈਕਸ਼ਨ ਦੀ ਵਿਧਾਨ ਸਭਾ ਦੀ, ਉਹਨਾਂ ਚੋਂ ਕੇਵਲ ਗੁਜਰਾਤ ਦੀ ਇੱਕ ਸੀਟ ਭਾਜਪਾ ਦੇ ਹਿੱਸੇ ਆਈ ਹੈ।
ਹੂੰ
ਬੰਗਾਲ 'ਚ ਕੋਈ ਹੋਰ ਜਿੱਤਿਆ, ਕੇਰਲਾ 'ਚ ਕੋਈ ਹੋਰ ਜਿੱਤਿਆ, ਪੰਜਾਬ 'ਚ ਕੋਈ ਹੋਰ ਜਿੱਤਿਆ, ਗੁਜਰਾਤ 'ਚ ਕੋਈ ਹੋਰ ਜਿੱਤਿਆ।
ਜੀ
ਸੋ ਸਾਨੂੰ ਰਾਜਸੀ ਸਿਸਟਮ ਨੂੰ ਲੋਕਾਂ ਦਾ ਫਤਵਾ ਪ੍ਰਵਾਨ ਕਰਨਾ ਨਾ ਜਾਣੀ ਔਖਾ ਲੱਗਦਾ ਹੈ।
ਹੂੰ
ਆਖਿਰਕਾਰ ਲੋਕਾਂ ਨੇ ਕਿਉਂ ਫਤਵਾ ਦਿੱਤਾ, ਕੋਈ ਵਜ੍ਹਾ ਤਾਂ ਹੋਏਗੀ ਨਾ।
ਹੂੰ
ਜੇ ਸਰਕਾਰਾਂ ਪਲਟਦੀਆਂ, congress ਦੀ ਸਰਕਾਰ ਕੌਮੀ ਪੱਧਰ ਤੇ ਪਲਟੀ, ਪਿਛਲੇ ਲੰਬੇ ਸਮੇਂ ਤੋਂ ਹੁਣ ਉੱਥੇ ਹਕੂਮਤ 'ਚ ਹੈ ਭਾਰਤੀ ਜਨਤਾ ਪਾਰਟੀ ਸਰਕਾਰ, ਪ੍ਰਧਾਨ ਮੰਤਰੀ ਨਰਿੰਦਰ modi, ਕੋਈ ਵਜ੍ਹਾ ਤਾਂ ਹੈ ਹੀ ਹੈ ਕਿ ਭਾਜਪਾ ਨੂੰ ਕਿਉਂ ਪਸੰਦ ਕੀਤਾ ਗਿਆ ਕੌਮੀ ਪੱਧਰ ਤੇ।
ਜੀ
ਸੋ ਇਹ ਕਿਧਰੇ ਪ੍ਰਵਾਨ ਕਰਨਾ ਔਖਾ ਹੁੰਦਾ, ਯਥਾਰਥ ਨੂੰ ਸਾਡੀਆਂ ਵਿਰੋਧੀ ਧਿਰਾਂ ਪ੍ਰਵਾਨ ਨਹੀਂ ਕਰਦੀਆਂ, ਇਸੇ ਕਰਕੇ ਸ਼ਿਕਾਇਤ ਕਰਨ ਦੀ ਗੱਲ ਕਰਦੀਆਂ ਕਿ ਉਹ ਸੌਖਾ ਤਰੀਕਾ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਇਹਨਾਂ ਸ਼ਿਕਾਇਤਾਂ 'ਚੋਂ ਕੁਝ ਨਹੀਂ ਨਿਕਲਣ ਪਾਉਣ ਵਾਲਾ ਹੁੰਦਾ। ਹਾਂ, ਇਹ ਜ਼ਰੂਰ ਹੈ ਆਪਣੇ ਹਮਾਇਤੀਆਂ ਨੂੰ ਕਹਿਣ ਨੂੰ ਗੱਲ ਹੋ ਜਾਂਦੀ ਹੈ ਕਿ ਸ਼ਿਕਾਇਤ ਕੀਤੀ ਹੈ, ਪਰ ਫਤਵਾ ਜਿਹੜਾ ਹੈਗਾ ਪ੍ਰਵਾਨ ਕਰ ਲੈਣਾ ਹੀ ਸਭ ਤੋਂ ਇੱਕ ਨਿਮਰਤਾ ਵਾਲਾ ਔਰ ਵਾਸਤਵ ਹਕੀਕਤ ਨੂੰ ਪ੍ਰਵਾਨ ਕਰਨ ਵਾਲਾ ਮੰਥਨ ਵੀ ਸਹੀ ਤਾਂ ਹੀ ਹੋਏਗਾ ਜੇ ਤੁਸੀਂ ਫਤਵੇ ਨੂੰ ਪ੍ਰਵਾਨ ਕਰਕੇ ਅੱਗੇ ਚੱਲਦੇ ਹੋ। ਜੀ।
ਜੀ, ਸੋ ਇਸ ਦੇ ਨਾਲ ਹੀ ਸਮਾਂ ਹੋ ਚੁੱਕਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਸਾਡੇ ਨਾਲ ਪ੍ਰੋਗਰਾਮ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਜੀ। ਸੋ ਅਸੀਂ ਉਮੀਦ ਕਰਦੇ ਕਿ ਤੁਹਾਨੂੰ ਸਾਡੇ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਪੰਜਾਬ ਦੇ ਕੁਝ ਹੋਰ ਭਖਦੇ ਮੁੱਦੇ ਦੇ ਨਾਲ। ਇਸ ਦੇ ਨਾਲ ਸਾਨੂੰ ਆਗਿਆ, ਧੰਨਵਾਦ।